ਚੂਲੇ ਦੀਆਂ ਮਾਸਪੇਸ਼ੀਆਂ ਨੂੰ ਆਪਾਂ ਕਿਵੇਂ ਤਕੜੇ ਕਰ ਸਕਦੇ ਹਾਂ? ਪੇਸ਼ੈਂਟ ਆਏ ਨੇ, ਉਮਰ ਕੋਈ ਬਹੁਤੀ ਨਹੀਂ ਇਹਨਾਂ ਦੀ, ਪਰ ਇਹਨਾਂ ਦੀ ਚੂਲੇ ਦੇ ਵਿੱਚ ਦਰਦ ਸ਼ੁਰੂ ਹੋ ਗਿਆ। ਕਾਰਨ ਕੋਈ ਵੀ ਹੋ ਸਕਦਾ ਹੈ। ਇੱਕ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦੇ ਹਾਂ, ਗੋਡੇ ਨੂੰ ਔਰ ਲੱਕ ਨੂੰ ਤਕੜੇ ਕਰਨ ਲਈ ਆਪਣੇ ਜਿਹੜੇ ਚੂਲੇ ਦੀਆਂ ਮਾਸਪੇਸ਼ੀਆਂ ਨੇ ਉਹ ਤਕੜੀਆਂ ਹੋਣੀਆਂ ਬਹੁਤ ਜ਼ਰੂਰੀ ਹਨ। ਸੋ ਇਸ ਕਰਕੇ ਤੁਸੀਂ ਚੂਲੇ ਦੀਆਂ ਮਾਸਪੇਸ਼ੀਆਂ ਅਗਰ ਤੰਦਰੁਸਤ ਰੱਖੋਗੇ ਤਾਂ ਤੁਹਾਨੂੰ ਕਿਤੇ ਵੀ ਗੋਡਾ ਦਰਦ ਔਰ ਲੱਕ ਦਰਦ ਨਹੀਂ ਹੋਏਗਾ। ਸੋ ਆਸਾਨ ਕਸਰਤਾਂ ਨੇ, ਤੁਸੀਂ ਘਰ ਦੇ ਵਿੱਚ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਆਪਦੇ ਚੂਲੇ ਦੀਆਂ ਮਾਸਪੇਸ਼ੀਆਂ ਨੂੰ ਤਕੜੇ ਕਰ ਸਕਦੇ ਹੋ ਔਰ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਵੀ ਵਧਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੀ ਐਕਸਰਸਾਈਜ਼ ਕਰਨ ਲਈ ਤੁਹਾਨੂੰ ਕੀ ਚਾਹੀਦਾ ਹੋਏਗਾ? ਇੱਕ ਤੁਹਾਨੂੰ ਸਰਾਣਾ ਲੈ ਲਓ ਜਾਂ ਤੁਸੀਂ ਕੁਸ਼ਨ ਦੀ ਵਰਤੋਂ ਕਰ ਸਕਦੇ ਹੋ। ਇਦਾਂ ਪੈ ਜਾਓਗੇ ਔਰ ਦੋਨਾਂ ਗੋਡਿਆਂ ਨਾਲ ਇਸ ਨੂੰ ਪ੍ਰੈਸ ਕਰਾਂਗੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਆਪਾਂ ਛੱਡ ਦੇਣਾ, ਇਸ ਦੇ 10 ਸੈੱਟ। ਦੂਜੀ ਕਸਰਤ ਦੇ ਵਿੱਚ ਕੀ ਹੈ, ਇਸ ਨੂੰ ਹੀ ਆਪਾਂ ਵਿੱਚ ਰੱਖਾਂਗੇ ਔਰ ਦੱਬਾਂਗੇ ਵੀ। ਪੈਰ ਆਪਾਂ ਅੰਦਰ ਨੂੰ ਆਪਾਂ ਉੱਪਰ ਨੂੰ ਚੱਕ ਲੈਣੇ ਆ, ਆਪਣੇ ਜਿਹੜੇ ਪੰਜੇ ਨੇ, ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਆਪਾਂ ਵਾਪਸ ਇਸ ਦੇ ਲਾਓ 10 ਸੈੱਟ ਲਾਓ। ਉਦੋਂ ਅਗਲੀ ਜਿਹੜੀ ਕਸਰਤ ਹੈ ਉਹ ਆਪਾਂ ਨੂੰ ਥੈਰਾਬੈਂਡ ਚਾਹੀਦਾ ਹੈ, ਜਿਹੜਾ ਆਪਾਂ ਨੂੰ ਮਾਰਕੀਟ ਚੋਂ ਈਜ਼ੀਲੀ ਮਿਲ ਜਾਂਦਾ ਹੈ। ਇਹ ਤੁਸੀਂ ਗੋਡਿਆਂ ਦੇ ਥੱਲੇ ਇਸ ਜਗ੍ਹਾ ਪਾਉਣਾ ਔਰ ਤੁਸੀਂ ਜਿੱਥੇ ਮੋਢੇ ਆ ਉੱਥੇ ਅੱਡੀਆਂ ਚਾਹੀਦੀਆਂ ਨੇ, ਦੋਨੋਂ ਗੋਡੇ ਖੋਲ ਦੇਣੇ ਆ। ਇੱਥੇ 10 ਸੈਕਿੰਡ ਹੋਲਡ, ਫਿਰ ਵਾਪਸ ਇਸ ਦੇ ਵੀ 10 ਸੈੱਟ ਲਾਓ। ਸਾਰੀਆਂ ਕਸਰਤਾਂ ਅਗਰ ਰੋਜ਼ਾਨਾ ਤੁਸੀਂ ਆਪਣੇ ਘਰ ਦੇ ਵਿੱਚ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਤੁਸੀਂ ਆਪਦੀ ਚੂਲੇ ਦੀਆਂ ਮਾਸਪੇਸ਼ੀਆਂ ਨੂੰ ਬਹੁਤ ਜਲਦੀ ਤਕੜੇ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।